ਸਿੰਘ ਜੀ ਦੀ ਸ਼ਹਾਦਤ ਤੋਂ ਬਾਅਦ ਜਿਹੜੇ ਉਹ 80 ਸਾਲ ਸੀਗੇ ਨਾ, ਖਾਲਸਾ ਰਾਜ ਆਉਣ ਤੋਂ ਪਹਿਲਾਂ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਪਹਿਲਾਂ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਹਾਦਤ ਤੋਂ ਬਾਅਦ ਜਿਹੜੇ ਉਹ 80 ਸਾਲ ਸੀਗੇ, ਉਹ 80 ਸਾਲ ਇਹੋ ਜਿਹੇ ਸੀਗੇ। ਮਤਲਬ ਕਈ ਹੁਣ ਆਪਾਂ ਜਦੋਂ ਪੜ੍ਹਦੇ ਹਾਂ ਇਤਿਹਾਸ ਤਾਂ ਜਾਂ ਆਪਾਂ ਸੁਣਦੇ ਹਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਬਾਰੇ, ਆਪਾਂ ਨੂੰ ਐਂ ਲੱਗਦਾ ਕਿ ਉਹ ਐਵੇਂ ਆ ਗਿਆ ਹੋਊਗਾ ਰਾਜ। ਉਹ ਐਵੇਂ ਨਹੀਂ ਆਇਆ ਰਾਜ, ਉਹਦੇ ਵਾਸਤੇ ਲੱਖਾਂ ਸ਼ਹਾਦਤਾਂ ਹੋਈਆਂ ਨੇ 18ਵੀਂ ਸਦੀ 'ਚ। ਜਿਵੇਂ ਹੁਣ ਫੋਰ ਐਗਜ਼ਾਮਪਲ ਆਪਾਂ ਦੁਨੀਆ ਦੇ ਲੈਵਲ ਤੇ ਗੱਲ ਕਰੀਏ ਵੀ ਸਾਰੇ ਮੁਲਕਾਂ 'ਚ ਸਰਕਾਰਾਂ ਨੇ, ਹਨਾ, ਆਪਾਂ ਕਹਿੰਦੇ ਵੀ ਇੱਥੋਂ ਦੀ ਸਰਕਾਰ ਨੇ ਐਂ ਜ਼ੁਲਮ ਕਰਤਾ, ਇੱਥੋਂ ਦੀ ਸਰਕਾਰ ਨੇ ਐਂ ਜ਼ੁਲਮ ਕਰਤਾ, ਪਰ ਉਦੋਂ ਸਰਕਾਰ ਕੌਣ ਸੀ? ਮੁਗਲ ਰਾਜ ਸੀਗਾ ਉਦੋਂ। ਤੁਸੀਂ ਇਮੇਜਿਨ ਕਰ ਸਕਦੇ ਹੋ, ਸਿੱਖ ਵੀ ਉੱਥੋਂ ਦੇ ਨਾਗਰਿਕ ਸੀਗੇ।
ਬਿਲਕੁਲ।
ਸਿੱਖਾਂ ਵਾਸਤੇ ਆਫੀਸ਼ੀਅਲੀ ਇਹ ਕਾਨੂੰਨ ਬਣਿਆ ਸੀ, ਇਹ ਫਰਮਾਨ ਜਾਰੀ ਹੋਇਆ ਸੀ ਕਿ ਜਿੱਥੇ ਸਿੱਖ ਦਿਖਦਾ ਹੈ ਉੱਥੇ ਕਤਲ ਕਰ ਦਿਓ।
ਇਹ ਉਹ 80 ਸਾਲਾਂ ਦੇ ਵਿੱਚ ਦੀ ਗੱਲ।
ਉਸ ਸਾਲ ਦੇ ਫਰੁਖਸ਼ੀਅਰ ਉਦੋਂ ਮੁਗਲ ਬਾਦਸ਼ਾਹ ਸੀਗਾ, ਔਰੰਗਜ਼ੇਬ ਗੁਰੂ ਗੋਬਿੰਦ ਸਿੰਘ ਜੀ ਵੇਲੇ ਸੀ। ਔਰੰਗਜ਼ੇਬ ਜਦੋਂ ਮਰਿਆ ਜ਼ਫਰਨਾਮੇ ਤੋਂ ਬਾਅਦ, ਫਿਰ ਆਇਆ ਉਹਦਾ ਪੁੱਤਰ ਬਹਾਦਰ ਸ਼ਾਹ। ਬਹਾਦਰ ਸ਼ਾਹ ਨਾਲ ਗੁਰੂ ਗੋਬਿੰਦ ਸਿੰਘ ਜੀ ਦੀ ਨੇੜਤਾ ਸੀ, ਕਿਉਂਕਿ ਬਹਾਦਰ ਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਪੀਰ ਪੈਗੰਬਰ, ਇੱਕ ਰਹਿਬਰ ਮੰਨਦਾ ਸੀ। ਹੁਣ ਇਹਦੇ 'ਚ ਵੀ ਤੁਸੀਂ ਦੇਖੋ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਕਿੰਨਾ ਵੱਡਾ ਦਿਲ ਹੈ। ਆਪਣੀ ਕਿਸੇ ਨਾਲ ਦੁਸ਼ਮਣੀ ਹੁੰਦੀ ਆ, ਕਿਸੇ ਨੇ ਕਿਸੇ ਦੇ ਬੱਚੇ ਮਰਵਾਤੇ, ਉਹ ਕਹਿੰਦਾ ਮੈਂ ਤੇਰੇ ਮਾਰੂੰ। ਔਰੰਗਜ਼ੇਬ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਸ਼ਹੀਦ ਕਰਵਾਏ।
ਬਿਲਕੁਲ।
ਦੋ ਵੱਡੇ ਸਾਹਿਬਜ਼ਾਦੇ ਜੂਝਦੇ ਜੰਗ 'ਚ ਸ਼ਹੀਦ ਹੋਏ, ਦੋ ਛੋਟੇ ਸੀਗੇ ਜਿਹੜੇ ਉਹ ਤਾਂ ਜੰਗ 'ਚ ਨਹੀਂ ਸ਼ਹੀਦ ਹੋਏ।
ਬਿਲਕੁਲ।
ਉਹਨੂੰ ਤਾਂ ਜੇ ਦੇਖੀਏ ਆਪਾਂ, ਉਹ ਤਾਂ ਕੀ ਕਤਲ ਆ ਨਾ।
ਬਿਲਕੁਲ। ਇੰਨਾ ਮਾਸੂਮਾਂ ਨੂੰ।
ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਜਿਹਨੇ ਸ਼ਹੀਦ ਕਰਾਏ ਹੈ ਨਾ ਔਰੰਗਜ਼ੇਬ ਨੇ, ਗੁਰੂ ਗੋਬਿੰਦ ਸਿੰਘ ਜੀ ਉਹਦੇ ਹੀ ਪੁੱਤਰ ਬਹਾਦਰ ਸ਼ਾਹ ਨੂੰ ਫਿਰ ਗੱਦੀ ਤੇ ਬਿਠਾਉਣ 'ਚ ਉਹਦੀ ਮਦਦ ਕਰਦੇ ਨੇ। ਐਡਾ ਜਿਗਰਾ ਮੈਨੂੰ ਨਹੀਂ ਲੱਗਦਾ ਦੁਨੀਆ ਦੇ ਇਤਿਹਾਸ 'ਚ ਆਪਾਂ ਕਿਸੇ ਵੀ ਯੋਧੇ ਦਾ, ਕਿਸੇ ਵੀ ਸੰਤ ਦਾ, ਕਿਸੇ ਵੀ ਫਕੀਰ ਦਾ, ਕਿਸੇ ਇਨਸਾਨ ਦਾ ਆਪਾਂ ਦੇਖ ਨਹੀਂ ਸਕਦੇ।